ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ। ਜੋ ਸਾਂਝੇ ਸੰਯੁਕਤ ਮੋਰਚੇ ਵੱਲੋਂ ਆਪਣੀ ਜਿਹੜੀ ਮਾਈਨਿੰਗ ਬਾਰੇ ਗੱਲ ਹੋਈ ਸੀਗੀ ਆਪਣੇ ਨਹਿਰ ਮਹਿਕਮੇ ਦੇ ਨਾਲ, ਉਹਦੇ ਉਲਟ ਅਸੀਂ ਇੱਥੇ ਪਹੁੰਚੇ ਨਹਿਰ ਦੇ ਉੱਤੇ। ਨਹਿਰ ਦੀ ਆਹ ਦੇਖ ਲਓ, ਨਹਿਰ ਦੀ ਸੜਕ ਚੱਲਦੀ ਹੈ। ਇਹਨਾਂ ਨੇ ਇੱਥੇ ਤੱਕ ਮਿੱਟੀ ਚੱਕ ਕੇ ਵੇਚਤੀ ਆ ਜਿੰਨੀ ਵੀ ਆ। ਜਦ ਤੱਕ ਇਹਦੀ ਗੱਲ ਨਹੀਂ ਹੋਈ ਸੀਗੀ, ਹਜ਼ਾਰਾਂ ਟਿੱਪਰ ਇਹਨਾਂ ਨੇ ਭਰ ਕੇ ਵੇਚਤੇ ਨੇ। ਇਹਨਾਂ ਨੇ ਜਿਹੜੀ ਸਾਡੇ ਨਾਲ ਗੱਲ ਕਰੀ ਸੀ ਲਿਖਤੀ ਦੇ ਵਿੱਚ, ਉਹ ਤੋਂ ਇਹ ਮੁੱਕਰੇ ਨੇ। ਹੁਣ ਅਸੀਂ ਕੱਲ੍ਹ ਨੂੰ ਆਪਣਾ ਜਿਹੜਾ ਜਿੰਨੇ ਵੀ ਰੋਡ ਨੇ ਸਾਰੇ ਜਾਮ ਕਰਾਂਗੇ, ਇਹਦਾ ਕੰਮ ਨਹਿਰ ਦਾ ਬੰਦ ਕਰਾਇਆ ਜਾਊਗਾ। ਧੰਨਵਾਦ ਜੀ ਸਾਰਿਆਂ ਨੂੰ। ਗਰੁੱਪਾਂ 'ਚ ਪਾ।
ਆਹ ਦੇਖੋ ਚੱਲ ਰਹੀ ਆ, ਆਹ ਦਰਖਤਾਂ ਦੀਆਂ ਜੜ੍ਹਾਂ, ਬਹੁਤ ਦਰਖਤ ਪੱਟੇ ਪਏ ਨੇ ਇੱਥੇ। ਆਹ ਤਾਰ ਸੁੱਟਤੀ, ਆਹ ਤਾਰ ਤੱਕ, ਆਹ ਤਾਰ ਦੇ ਪਿੱਲਰ ਸੁੱਟਤੇ। ਆਹ ਦਰਖਤ ਦੇਖੋ ਤੋੜੇ ਪਏ ਨੇ। ਇਸ ਟਾਈਮ ਚੱਲ ਰਹੀ ਆ, ਆਹ ਪਟੜੀ ਤੱਕ ਇਹਨਾਂ ਨੇ ਮਿੱਟੀ ਚੱਕਤੀ ਆ। ਦੇਖੋ ਆਹ ਜਿਹੜੀਆਂ ਆਹ ਤਾਰ ਦੇ ਵੀ ਪਿੱਲਰ ਥੱਲੇ ਸੁੱਟੇ ਪਏ ਨੇ। ਆਹ ਦੇਖੋ ਜੀ ਇੱਧਰ, ਆਹ ਚੱਲ ਰਹੀ ਹੈ ਜੀ। ਆਹ ਟਿੱਪਰ ਜਾ ਰਹੇ ਨੇ ਭਰ ਭਰ ਕੇ। ਆਹ ਮਸ਼ੀਨ ਚੱਲ ਰਹੀ ਹੈ ਜੀ। ਆਹ ਦੇਖੋ ਨਾ, ਥੱਲੇ ਉਰੇ ਤੱਕ ਚੱਕਦੀ ਜੀ, ਆਹ ਸੜਕ ਦੀ ਆਹ ਤਾਰ ਤੱਕ, ਆਹ ਤਾਰ ਤੱਕ ਇਹਨਾਂ ਨੇ ਮਿੱਟੀ ਚੱਕਤੀ। ਆਹ ਦੇਖੋ ਜੀ, ਆਹ ਗੱਡੀ ਪੋਕਲੈਨ ਖੜੀ ਆ। ਆਹ ਦੇਖੋ, ਆਹ ਦਰਖਤ ਪੱਟੇ ਪਏ ਨੇ, ਇਦਾਂ ਦੇ ਬਹੁਤ ਦਰਖਤ ਪੱਟੇ ਪਏ ਨੇ। ਆਹ ਪਰੇ ਬੜੀਆਂ ਬੜੀਆਂ ਜਾਮਣਾਂ ਜਿਹੜੀਆਂ ਪੁਰਾਣੀਆਂ, ਉਹਦੀਆਂ ਜੜ੍ਹਾਂ ਖੋਖਲੀਆਂ ਕਰਤੀਆਂ। ਆਹ ਦੇਖੋ, ਆਹ ਦੇਖੋ। ਆਹ ਦੇਖੋ ਜੀ, ਇਹਨਾਂ ਨੇ ਆਹ ਪਿੱਲਰ ਪੱਟੇ ਪਏ ਨੇ ਜੀ, ਆਹ ਪਿੱਲਰ ਥੱਲੇ ਥੱਲੇ ਚਲੇ ਗਏ ਆਹ ਇਹਦੇ ਵਾਲੇ।
ਠੀਕ ਹੈ ਜੀ, ਲੈ ਕੇ ਜਾਣੀ ਸੀਗੀ ਜਿਹੜੀ ਲੈ ਕੇ ਜਾਣੀ ਸੀਗੀ।
ਤੇ ਤੁਹਾਡੇ ਕਹਿਣੇ ਤੇ ਹੀ ਹੋਇਆ?
ਹਾਂਜੀ?
ਤੁਹਾਡੇ ਕਹਿਣੇ ਤੇ ਹੀ ਹੋਇਆ?
ਨਹੀਂ, ਉਹ ਤਾਂ ਮਿੱਟੀ ਬੰਨ੍ਹ ਦੀ ਲੈ ਕੇ ਜਾ ਰਹੇ ਜੀ।
ਨਹੀਂ, ਨਹੀਂ, ਨਹੀਂ।
ਹਾਂਜੀ।
ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਤੁਹਾਡੇ ਕਹਿਣੇ ਤੇ ਬੰਦਾ ਆਪ ਘਰੋਂ ਲੈ ਕੇ ਗਿਆ ਇਹ ਮਿੱਟੀ?
ਇਹ ਤਾਂ ਬਾਹਰੋਂ ਲੈ ਕੇ ਗਿਆ ਜੀ ਮਿੱਟੀ, ਅੰਦਰੋਂ ਤਾਂ ਉਹਨੇ ਸਰਕਾਰੀ ਮਸ਼ੀਨੀ ਪਹਿਲਾਂ ਚੱਲ ਗਈ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ। ਇਹ ਤਾਂ ਉਹਨੇ ਜਿਹੜੀ ਲਾ ਲਈ, ਉਹਨੇ ਪੱਟ ਲਿਆ ਅੰਦਰ, ਅੰਦਰੋਂ ਬਰਮ ਕਟਿੰਗ ਕਰੀ ਹੈ, ਬਰਮ ਕੱਟ ਕੇ ਬਾਹਰ ਲੈ ਗਿਆ। ਹੁਣ ਜਿਹੜੀ ਇਹਨਾਂ ਨੂੰ ਠੇਕੇਦਾਰ ਨੂੰ ਅਸੀਂ ਦਿੰਦੇ ਆ, ਅਸੀਂ ਇਹਨੂੰ ਮਿੱਟੀ ਦਾ ਮੁੱਲ ਥੋੜ੍ਹੀ ਦਿੰਦੇ ਆ ਜੀ। ਅਸੀਂ ਤਾਂ ਇਹਨੂੰ ਮਿੱਟੀ ਚੱਕ ਕੇ ਉੱਥੇ ਲਾ ਦਿਓ, ਜਿਹੜਾ ਬੰਦ ਆ, ਹੋਰ ਤਾਂ ਉਹਨੇ ਕੁਛ ਨਹੀਂ ਕਰਿਆ ਨਾ ਜੀ ਉਹਦਾ। ਮਿੱਟੀ ਕੋਈ ਵੇਚੀ ਨਹੀਂ ਹੈਗੀ ਆ। ਹੁਣ ਚਲੋ ਇਹਨੂੰ ਵੀ ਮੈਂ ਪਤਾ ਕਰ ਲਿਆ, ਹੋਰ ਹੈ ਵੀ ਲੋਕਲ ਤਾਂ ਹੈ ਨਹੀਂ ਕਿ ਚਲੋ ਜੇ ਲੋਕਲ ਹੁੰਦਾ ਆਪਾਂ ਇਹ ਚੀਜ਼ ਤੁਹਾਡੇ ਵਾਲੀ ਗੱਲ ਮੰਨ ਸਕਦੇ ਸੀਗੇ ਵੀ ਚਲੋ ਉਹਨੇ ਮਿੱਟੀ ਵੇਚੀ ਵੀ ਹੋ ਸਕਦੀ ਆ। ਜੇ ਤੁਸੀਂ ਕਿਤੇ ਜਾਂਦਾ ਦੇਖਿਆ ਟਿੱਪਰ ਤਾਂ ਮੈਨੂੰ ਤੁਸੀਂ ਉਹ ਜ਼ਰੂਰ।
ਚਲੋ ਜੀ, ਫਿਰ ਆਪਾਂ ਸਵੇਰੇ ਆਪਾਂ ਸੰਗਤ
ਜਿਹੜਾ ਤੁਸੀਂ ਆਪ ਦੱਸੋ ਤਾਂ ਸਹੀ ਇੱਕ ਵਾਰੀ।
ਜਿਹੜਾ ਸੰਗਤ 'ਚ ਫੈਸਲਾ ਹੋਊਗਾ, ਠੀਕ ਹੈ ਨਾ?
ਦਰਖਤਾਂ ਦੀਆਂ ਨੇ ਜੜ੍ਹਾਂ ਕੱਢਦੀਆਂ, ਤੁਸੀਂ ਕਹਿੰਦੇ ਹੋ ਵੀ ਲੈ। ਇਹ ਗਿੱਝੇ ਹੋਏ ਨੇ। ਸਹੀ, ਮੈਂ ਦੱਸ ਦਿਆਂ ਫਿਰ ਤੁਹਾਨੂੰ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਹ ਲੋਕੇਸ਼ਨ ਤੇ ਖੜੇ ਆ ਜਿੱਥੋਂ ਜਿਹੜੀ ਪਟਾਈ ਹੋਈ ਆ ਨਹਿਰ ਦੀ, ਤੇ ਘੱਟੋ ਘੱਟ 15 ਤੋਂ 20 ਫੁੱਟ ਇਹਨਾਂ ਨੇ ਸੜਕ ਦੇ ਨਾਲ ਤੱਕ ਜਾਣੀ ਕਿ ਚੱਕਤਾ। ਅਸੀਂ ਉਸੇ ਜਗ੍ਹਾ ਤੇ ਖੜੇ ਆ। ਇਹ ਜਿਹੜੀ ਵੀਡੀਓ ਬਣਾਉਣ ਲੱਗੇ ਆ ਅਸੀਂ, ਇਹਦਾ ਮਤਲਬ ਆ ਵੀ ਜਿਹੜੇ ਆਪਣੇ ਗਰੁੱਪ 'ਚ ਜਿੰਨੇ ਬੰਦੇ ਨੇ ਉਹਨਾਂ ਨੂੰ ਪਤਾ ਲੱਗ ਸਕੇ। ਤੇ ਆਪਾਂ ਇਹਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਜੋ ਵੀ ਐਕਸ਼ਨ ਲੈਣਾ ਹੋਊਗਾ, ਉਹਦਾ ਮੋਗੇ ਰੈਲੀ ਤੇ ਜਾਣਾ ਵਾ, ਉਹਦੇ ਆਪਾਂ ਦੇਖਦੇ ਆ ਵੀ ਕਿੱਦਾਂ ਕਰਨਾ ਵਾ, ਕਿਉਂਕਿ ਇਹਨਾਂ ਨੇ ਜਿੰਨਾ ਵੀ ਆ ਜਿਹੜੇ ਪੁਰਾਣੇ ਦਰਖਤ ਸੀਗੇ ਆ ਨਾਲ ਦੇਖ ਲਓ ਵੀ 20-20 ਫੁੱਟ ਡੂੰਘੇ ਮਿੱਟੀ ਚੱਕਤੀ। ਜਿਹੜੀ ਜਦ ਕਿ ਇਹਨਾਂ ਨਾਲ ਕਮਿਟਮੈਂਟ ਹੋਈ ਸੀਗੀ, ਉਹ ਸੀਗੀ ਆਪਣੀ ਸਿਰਫ 6 ਫੁੱਟ ਪਰੇ।
ਪਰੇ 6
ਸੋ ਅਸੀਂ ਹੁਣ ਇਸ ਟਾਈਮ ਲੋਕੇਸ਼ਨ ਤੇ ਹੀ ਆ ਸਾਰੇ ਬੰਦੇ, ਤੇ ਅਸੀਂ ਇਹਨਾਂ ਨੂੰ ਮਿਲ ਚੁੱਕੇ ਆ। SDO ਆਇਆ ਸੀ, ਚਲੋ ਵੀ ਕਹਿੰਦੇ ਜੀ ਨਹੀਂ ਜੀ ਅਸੀਂ ਐਂ ਕਰ ਦਾਂਗੇ, ਬਾਕੀ ਜੋ ਸੰਗਤ ਦਾ ਫੈਸਲਾ ਹੋਊਗਾ ਉਹ ਆਪਾਂ ਦੇਖਾਂਗੇ। ਅਸੀਂ ਆਪਣੀ ਡਿਊਟੀ ਜ਼ਰੂਰ ਕਰ। ਧੰਨਵਾਦ।